ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਮੈਂ ਹਾਂ ਤੁਹਾਡਾ ਆਪਣਾ ਰਾਜਾ ਵੜਿੰਗ। ਹੋਰ ਕੀ ਹਾਲ ਹੈ? ਕਾਫੀ ਦਿਨਾਂ ਬਾਅਦ ਫਿਰ ਆਪਾਂ ਲਾਈਵ ਹੋਣ ਲੱਗੇ ਹਾਂ, ਕਿਉਂਕਿ ਹੁਣ ਇਸ ਵਕਤ ਮੈਂ ਤੁਹਾਡੀ ਕਿਰਪਾ ਦੇ ਨਾਲ ਬਠਿੰਡੇ ਬੈਠਾ। ਅੱਜ ਸਵੇਰ ਦਾ ਜਿਹੜਾ ਦੌਰਾ ਸੀਗਾ, ਪਹਿਲਾਂ ਚੰਡੀਗੜ੍ਹ ਤੋਂ ਚੱਲੇ ਬਰਨਾਲਾ, ਤੁਹਾਨੂੰ ਪਤਾ ਜਿਮਨੀ ਚੋਣ ਹੈ ਬਰਨਾਲਾ ਵਿਖੇ, ਔਰ ਉੱਥੇ ਮੀਟਿੰਗ ਲਈ ਐਂਡ ਉਸ ਤੋਂ ਬਾਅਦ ਅੱਜ ਮੂਸੇਵਾਲਾ ਸਾਹਿਬ, ਯਾਨੀ ਕਿ ਬਾਈ ਭੋਲਾ ਜੀ ਮੂਸੇਵਾਲਾ ਸਾਹਿਬ ਦੇ ਗ੍ਰਹਿ ਵਿਖੇ ਗਏ, ਆਪਣੀਆਂ ਗੱਲਾਂ ਕੀਤੀਆਂ ਤੇ ਭੋਲਾ ਬਾਈ ਜੀ ਨੂੰ ਮਿਲ ਕੇ ਪਹੁੰਚਿਆ ਹਾਂ ਬਠਿੰਡੇ। ਬਠਿੰਡੇ ਤਮਾਮ ਕੌਂਸਲਰ ਸਾਹਿਬਾਨਾਂ ਨਾਲ ਮੀਟਿੰਗ ਕੀਤੀ ਹੈ, ਸਭ ਨੂੰ ਮਿਲੇ ਹਾਂ ਔਰ ਹੁਣੇ ਹੁਣੇ ਇੱਕ ਇੰਟਰਵਿਊ ਵੀ ਦੇ ਕੇ ਹਟਿਆ। ਸੋ ਮੈਂ ਆਖਿਆ ਤੁਹਾਡੇ ਨਾਲ ਗੱਲ ਕਰ ਲਈਏ ਔਰ ਗੱਲ ਦਾ ਅੱਜ ਵਿਸ਼ਾ ਜਿਹੜਾ ਹੈਗਾ, ਇਸ਼ੂ ਹੈਗਾ, ਉਹ ਹੈਗਾ ਕਿ ਆਮ ਆਦਮੀ ਪਾਰਟੀ ਨੇ ਫੇਰ ਦੁਬਾਰਾ ਯੂ ਟਰਨ ਲਿਆ। ਜਿਹੜੀ ਕਹਿੰਦੀ ਸੀ ਕਦੇ ਟੈਕਸ ਨਹੀਂ ਵਧਾਵਾਂਗੇ, ਕਦੇ ਜਨਤਾ ਤੇ ਬੋਝ ਨਹੀਂ ਬਣਾਂਗੇ, ਅੱਜ ਪੰਜਾਬ ਦੇ ਲੋਕਾਂ ਤੇ ਆਮ ਆਦਮੀ ਪਾਰਟੀ ਨੇ ਕਾਫੀ ਵੱਡਾ ਬੋਝ ਹੈ ਜਿਹੜਾ ਉਹ ਪਾ ਦਿੱਤਾ ਗਿਆ। ਯਾਨੀ ਕਿ ਬਿਜਲੀ ਦੀ ਜਿਹੜੀ ਸਬਸਿਡੀ ਕਾਂਗਰਸ ਪਾਰਟੀ ਨੇ ਦਿੱਤੀ ਸੀ, ਜਿਹੜਾ ਬੰਦਾ ਸੱਤ ਕਿਲੋਵਾਟ ਤੋਂ ਨੀਚੇ ਹੈਗਾ, ਯਾਨੀ ਕਿ ਜਿਹਦਾ ਲੋਡ ਸੱਤ ਕਿਲੋਵਾਟ ਹੈ, ਉਹਨੂੰ ਅਸੀਂ ਤਿੰਨ ਰੁਪਏ ਬਿਜਲੀ ਸਸਤੀ ਦਿੰਦੇ ਸਾਂ ਔਰ ਉਹ ਅਸੀਂ ਸਕੀਮ ਲੈ ਕੇ ਆਏ ਸਾਂ, ਲੇਕਿਨ ਉਹ ਸਰਕਾਰ ਨੇ ਚਾਲੂ ਰੱਖੀ, ਆਮ ਆਦਮੀ ਪਾਰਟੀ ਨੇ। ਲੇਕਿਨ ਹੁਣ ਆਮ ਆਦਮੀ ਪਾਰਟੀ ਨੇ ਹੱਥ ਖੜੇ ਕਰ ਦਿੱਤੇ ਹਨ, ਕਿਉਂਕਿ ਜਿਸ ਪ੍ਰਕਾਰ ਖਜ਼ਾਨੇ ਦੇ ਹਾਲਾਤ ਹਨ, ਅਸੀਂ ਪਹਿਲਾਂ ਵੀ ਰੌਲਾ ਪਾ ਰਹੇ ਸੀ ਕਿ ਫਾਈਨੈਂਸ਼ੀਅਲ ਐਮਰਜੈਂਸੀ ਲੱਗ ਸਕਦੀ ਹੈ। ਕੈਗ ਨੇ ਬਹੁਤ ਵੱਡਾ ਇੱਕ ਰਿਪੋਰਟ ਦਿੱਤੀ ਹੈ, ਉਹਨੂੰ ਪੜ੍ਹਨ ਦੀ ਲੋੜ ਹੈ। ਪੰਜਾਬ ਕਰਜ਼ੇ ਥੱਲੇ ਡੁੱਬਦਾ ਜਾ ਰਿਹਾ ਹੈ ਔਰ ਆਦਰਨੀਯ ਮੁੱਖ ਮੰਤਰੀ ਪੰਜਾਬ ਬਿਨਾਂ ਸੋਚੇ ਸਮਝੇ ਕਰਜ਼ਾ ਲਈ ਜਾ ਰਹੇ ਨੇ, ਫਜ਼ੂਲ ਖਰਚੀਆਂ ਕਰੀ ਜਾ ਰਹੇ ਨੇ, ਨੌ ਨੌ ਸੌ ਕਰੋੜ ਰੁਪਇਆ ਮਸ਼ਹੂਰੀਆਂ ਤੇ ਲਾ ਰਹੇ ਨੇ ਔਰ ਪੰਜ ਪੰਜ ਕਰੋੜ ਰੁਪਇਆ ਆਪਣੀਆਂ ਰੈਲੀਆਂ ਤੇ ਲਾ ਰਹੇ ਨੇ। ਸੋ ਵੇਸਟੇਜ ਆਫ ਮਨੀ ਬਹੁਤ ਜ਼ਿਆਦਾ ਹੋ ਰਿਹਾ ਹੈ। ਸੋ ਇਸੇ ਕਰਕੇ ਜਦੋਂ ਸਾਹ ਪ੍ਰਣਾਲੀ, ਜਾਣੀ ਕਿ ਇੰਨੀ ਹਾਲਾਤ ਮਾੜੇ ਹੋ ਗਏ, ਤਾਂ ਅੱਜ ਉਹਨਾਂ ਨੇ ਫੈਸਲਾ ਲਿਆ ਕਿ ਉਹ ਤਿੰਨ ਰੁਪਏ ਕਿਲੋਵਾਟ ਦੀ ਜਿਹੜੀ ਛੂਟ ਹੈ, ਜਿਹੜੀ ਕਿ ਮਿਡਲ ਕਲਾਸ ਤੇ ਸੱਤ ਕਿਲੋਵਾਟ ਵਾਲੇ ਤੋਂ ਤਿੰਨ ਰੁਪਏ ਦੀ ਛੂਟ ਸੀਗੀ, ਉਹ ਹਟਾ ਦਿੱਤੀ ਗਈ ਹੈ। ਯਾਨੀ ਕਿ ਹੁਣ ਤੁਹਾਨੂੰ ਤਿੰਨ ਰੁਪਏ ਪ੍ਰਤੀ ਯੂਨਿਟ ਬਿਜਲੀ ਮਹਿੰਗੀ ਮਿਲੇਗੀ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਤਿੰਨ ਰੁਪਏ ਪ੍ਰਤੀ ਯੂਨਿਟ ਬਿਜਲੀ ਜਦੋਂ ਮਹਿੰਗੀ ਪਏਗੀ ਤੇ ਆਮ ਲੋਕਾਂ ਦਾ ਦਿਵਾਲਾ ਨਿਕਲ ਜਾਏਗਾ। ਸੱਠ ਕਿਲੋ ਵਾਟ ਦੇ ਵਿੱਚ ਮੈਨੂੰ ਲੱਗਦਾ ਛਿਆਨਵੇਂ ਸਤਾਨਵੇਂ ਪਰਸੈਂਟ ਪੰਜਾਬ ਦੀ ਆਬਾਦੀ ਆ ਜਾਂਦੀ ਹੋਏਗੀ। ਸਤਾਨਵੇਂ ਪਰਸੈਂਟ ਲੋਕ ਸੱਠ ਕਿਲੋ ਵਾਟ ਤੇ ਥੱਲੇ ਰਹਿੰਦੇ ਹੋਣਗੇ, ਜਾਂ ਨੱਬੇ ਲਾ ਲਓ, ਮੇਰੇ ਪਾਸ ਪੂਰੇ ਅੰਕੜੇ ਨਹੀਂ ਹੈ, ਪਰ ਉਹ ਨੱਬੇ ਦੇ ਵਿੱਚ ਹੋਏਗਾ। ਸੋ ਇਹ ਬੜਾ ਵੱਡਾ ਨੁਕਸਾਨ ਹੈ। ਔਰ ਦੂਸਰਾ, ਨਾਲ ਹੀ ਨਾਲ ਵੈਟ ਪੈਟਰੋਲ ਤੇ ਡੀਜ਼ਲ ਤੇ ਵਧਾ ਦਿੱਤਾ ਗਿਆ। ਸੋ ਜਿਹਦੇ ਨਾਲ ਮੇਰਾ ਖਿਆਲ ਇੱਕ ਰੁਪਇਆ ਡੀਜ਼ਲ ਔਰ ਇੱਕ ਰੁਪਇਆ ਸਮਥਿੰਗ ਛਿਆਹਠ ਪੈਸੇ, ਛਿਆਹਠ ਪੈਸੇ ਵਧਾਇਆ ਵਧੇਗਾ ਔਰ ਇੱਕ ਮੇਰਾ ਖਿਆਲ ਪਚਾਨਵੇਂ ਪੈਸੇ ਸਮਥਿੰਗ ਵਾਧਾ ਹੋਇਆ, ਪੈਸੇ ਪਚਾਨਵੇਂ ਪੈਸੇ। ਸੋ ਕਿੰਨੇ ਲੀਟਰ, ਅਗਰ ਪੰਜ ਲੀਟਰ ਅਗਲਾ ਪਵਾਏਗਾ ਤਾਂ ਜਾਣੀ ਕਿ ਉਹਨੂੰ ਪੰਜ ਰੁਪਏ ਦਾ ਨੁਕਸਾਨ ਹੋ ਸਕਦਾ ਹੈ। ਜੇ ਇਸ ਤਰ੍ਹਾਂ ਦਾ ਜਿਹੜਾ ਇਹ ਬੋਝ ਪਾ ਦਿੱਤਾ ਗਿਆ ਹੈ, ਬਿਨਾਂ ਸੋਚੇ ਸਮਝੇ ਅਚਨਚੇਤ ਫਾਈਨਾਂਸ ਮਿਨਿਸਟਰ ਨੇ ਸਟੇਟਮੈਂਟ ਦੇ ਕੇ ਇਹ ਬੋਝ ਪਾ ਦਿੱਤਾ ਗਿਆ ਹੈ। ਸੋ ਅਸੀਂ ਇਸ ਦਾ ਵਿਰੋਧ ਕਰਦੇ ਹਾਂ ਔਰ ਸਰਕਾਰ ਨੂੰ ਕਹਿ ਰਹੇ ਹਾਂ ਕਿ ਇਹਨੂੰ ਰੋਲ ਬੈਕ, ਇਸ ਲੋਕਾਂ ਤੇ ਵਾਧੂ ਬੋਝ ਹੈਗਾ, ਇਹਨੂੰ ਰੋਲ ਬੈਕ ਕਰਨਾ ਚਾਹੀਦਾ ਹੈ। ਸੋ ਸਾਰੇ ਤਕੜੇ ਹੋ ਕੇ ਇਸ ਗੱਲ ਦਾ ਵਿਰੋਧ ਕਰੋ। ਮੈਂ ਤਮਾਮ ਪੰਜਾਬ ਕਾਂਗਰਸ ਦੇ ਬਲਾਕ ਪ੍ਰਧਾਨਾਂ ਨੂੰ, ਜ਼ਿਲ੍ਹਾ ਪ੍ਰਧਾਨਾਂ ਨੂੰ ਔਰ ਸਾਡੇ ਐਮਐਲਏ ਸਾਹਿਬਾਨਾਂ ਨੂੰ ਔਰ ਕੰਟੈਸਟਡ ਕੈਂਡੀਡੇਟਸ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕੱਲ ਨੂੰ ਸਰਕਾਰ ਦੇ ਜਗ੍ਹਾ ਜਗ੍ਹਾ ਤੇ, ਹਰ ਜ਼ਿਲ੍ਹੇ ਤੇ, ਹਰ ਬਲਾਕ ਤੇ ਪੁਤਲੇ ਫੂਕੇ ਜਾਣ ਔਰ ਮੈਮੋਰੈਂਡਮ ਡਿਪਟੀ ਕਮਿਸ਼ਨਰ ਨੂੰ ਦਿੱਤਾ ਜਾਵੇ ਔਰ ਇਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਤਮਾਮ ਲੀਡਰ ਸਾਹਿਬਾਨਾਂ ਨਾਲ ਸਲਾਹ ਕਰਕੇ ਫਿਰ ਅਸੀਂ ਵੱਡਾ ਧਰਨਾ ਅੰਦੋਲਨ ਵੀ ਇਹਦੇ ਤੇ ਉਲੀਕਾਂਗੇ। ਸੋ ਮੈਂ ਸਭ ਨੂੰ ਗੁਜ਼ਾਰਿਸ਼ ਕਰੂੰਗਾ, ਕਿਉਂਕਿ ਜਨਤਾ ਦਾ ਮੁੱਦਾ ਹੈ, ਕਾਂਗਰਸ ਹਮੇਸ਼ਾ ਜਨਤਾ ਦੇ ਮੁੱਦਿਆਂ ਨੂੰ ਉਛਾਲਦੀ ਹੈ ਔਰ ਲੜਦੀ ਹੈ ਔਰ ਇਹ ਸਾਨੂੰ ਮੁੱਦਾ ਜ਼ੋਰ ਸ਼ੋਰ ਨਾਲ ਲੜਨਾ ਚਾਹੀਦਾ। ਸੋ ਮੇਰੀ ਚੋਂ ਸਮਾਂ ਕੱਢ ਕੇ ਕੱਲ ਨੂੰ ਇਸ ਪ੍ਰਦਰਸ਼ਨ, ਇਹ ਇਹ ਪਬਲਿਕ ਕਾਜ਼ ਹੈਗਾ, ਅਸੀਂ ਜਿੰਨੇ ਵੀ ਪਬਲਿਕ ਕਾਜ਼ ਹੈਗੇ ਆ ਉਹਨਾਂ ਦੀ ਲੜਾਈ ਛੱਡਣੀ ਨਹੀਂ ਹੈ, ਲੜਨੀ ਹੈ। ਸੋ ਮੈਂ ਆਸ ਕਰਦਾ ਕਿ ਕੱਲ ਨੂੰ ਤੁਸੀਂ ਸਰਕਾਰ ਦੀ ਇਸ ਇਸ ਮੁੱਦੇ ਤੇ ਸਾਰੇ ਲੜਾਈ ਲੜੋਗੇ, ਕਿਉਂਕਿ ਇਹ ਆਮ ਜਨਤਾ ਨਾਲ ਜੁੜਿਆ ਹੋਇਆ ਮੁੱਦਾ ਹੈ ਔਰ ਮਿਡਲ ਕਲਾਸ ਤੇ ਬੋਝ ਪੈਣ ਵਾਲਾ ਹੈ। ਸੋ ਮਿਲਦੇ ਹਾਂ ਫਿਰ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।